ਸੋ ਜਿਵੇਂ ਤੁਸੀਂ ਲਗਾਤਾਰ ਮੀਡੀਆ ਦੇ ਵਿੱਚ ਵੇਖ ਹੀ ਰਹੇ ਹੋ ਕਿ ਭਾਰਤ ਅਤੇ ਪਾਕਿਸਤਾਨ ਦੇ ਦਰਮਿਆਨ ਜਿਹੜਾ ਤਣਾਅ ਆ, ਜਿਹੜੀਆਂ ਸਥਿਤੀਆਂ ਨੇ ਬਹੁਤ ਜ਼ਿਆਦਾ ਖਤਰਨਾਕ ਹੱਦ ਤੱਕ ਜਿਹੜੀਆਂ ਉਹ ਬੁਰੀਆਂ ਹੋ ਚੁੱਕੀਆਂ ਨੇ, ਗੰਭੀਰ ਹੋ ਚੁੱਕੀਆਂ ਨੇ। ਕੋਈ ਵੀ ਲਫ਼ਜ਼, ਕੋਈ ਵੀ ਸ਼ਬਦ ਆਪਾਂ ਇਹਦੇ ਲਈ ਇਸਤੇਮਾਲ ਕਰ ਲਈਏ, ਪਰ ਆਪਾਂ ਇਹ ਕਹਿ ਸਕਦੇ ਹਾਂ ਕਿ ਇਸ ਸਮੇਂ ਜਿਹੜੇ ਜ਼ਮੀਨੀ ਹਾਲਾਤ ਨੇ ਉਹ ਬਹੁਤ ਜ਼ਿਆਦਾ ਤਸ਼ਵੀਸ਼ਨਾਕ ਨੇ। ਸਥਿਤੀਆਂ ਕਿਸੇ ਵੀ ਸਮੇਂ ਬਹੁਤ ਜ਼ਿਆਦਾ ਜਿਹੜੀਆਂ ਐਕਸਪਲੋਸਿਵ ਹੋ ਸਕਦੀਆਂ। ਵੈਸੇ ਤਾਂ ਇਦੂੰ ਜ਼ਿਆਦਾ ਐਕਸਪਲੋਸਿਵ ਵੀ ਕੀ ਹੋਣਾ। ਹਾਂ, ਇਹ ਮੈਂ ਤੁਹਾਡੇ ਨਾਲ ਅੱਗੇ ਜਾ ਕੇ, ਤੁਸੀਂ ਬਣੇ ਰਹੋ, ਮੈਂ ਤੁਹਾਡੇ ਨਾਲ ਸਾਂਝਾ ਕਰਦਾ ਕਿ ਥੋੜ੍ਹੀ ਜਿਹੀ ਉਮੀਦ ਹੈਗੀ ਆ ਕਿ ਸ਼ਾਇਦ ਹੁਣ ਜਿਹੜਾ ਇਹ ਇਹਦੇ ਵਿੱਚ ਕਾਮ ਆ ਜਾਵੇ, ਥੋੜ੍ਹੀ ਜਿਹੀ ਉਹਦੇ ਵਿੱਚ ਉਮੀਦ ਹੈਗੀ ਆ। ਉਹ ਮੈਂ ਕਿਉਂ ਕਹਿ ਰਿਹਾ, ਉਹ ਮੈਂ ਤੁਹਾਡੇ ਨਾਲ ਅੱਗੇ ਜਾ ਕੇ ਸਾਂਝਾ ਕਰਦਾ, ਜ਼ਰੂਰ ਜੁੜੇ ਰਹੋ। ਲੰਘੀ ਰਾਤ ਇੱਕ ਵਾਰ ਫਿਰ ਪਾਕਿਸਤਾਨ ਨੇ ਕਈ ਸਾਰੇ ਜਿਹੜੇ Attack ਆ ਉਹ ਭਾਰਤ ਦੇ ਉੱਤੇ ਕੀਤੇ ਆ। ਇਹ ਪਹਿਲੀ ਵਾਰ ਆ ਜਦੋਂ ਪਾਕਿਸਤਾਨ ਨੇ ਇਹ ਮੰਨਿਆ ਆ ਕਿ ਹਾਂ, ਅਸੀਂ ਭਾਰਤ ਦੇ ਉੱਤੇ Attack ਕਰ ਰਹੇ ਹਾਂ। ਅਦਰਵਾਈਜ਼ India ਦੇ ਵੱਲੋਂ ਲਗਾਤਾਰ ਕਿਹਾ ਗਿਆ ਕਿ India ਦੇ ਉੱਤੇ ਭਾਰਤ ਪਾਕਿਸਤਾਨ ਨੇ ਜਿਹੜਾ ਉਹ ਡਰੋਨ Attack ਕੀਤੇ ਆ ਜਾਂ ਡਰੋਨ ਭਾਰਤ ਦੇ ਵਿੱਚ ਭੇਜੇ ਆ। ਪਾਕਿਸਤਾਨ ਹਮੇਸ਼ਾ ਇਸ ਚੀਜ਼ ਨੂੰ ਡਿਨਾਈ ਕਰਦਾ। ਪਹਿਲੀ ਵਾਰ ਇਹ ਕਬੂਲ ਵੀ ਕੀਤਾ ਕਿ ਹਾਂ, ਅਸੀਂ India ਦੇ ਉੱਤੇ Attack ਕੀਤਾ, ਐਂਡ India ਨੇ ਵੀ ਇਹ ਗੱਲ ਕਹੀ ਆ ਕਿ ਸਾਡੇ ਉੱਤੇ Attack ਪਾਕਿਸਤਾਨ ਦੇ ਵੱਲੋਂ ਹੋਇਆ। ਤੇ ਆਬਵੀਅਸਲੀ ਇਸ ਸਮੇਂ ਦੇਖੋ ਜੀ, ਹੁਣ War ਦਾ ਮਾਹੌਲ ਹੈ, ਹੁਣ ਤਾਂ ਇਹ ਇੱਕ ਪ੍ਰੋਪੇਗੈਂਡਾ ਵੀ ਚੱਲਦਾ ਹੁੰਦਾ, ਪਰ ਸਾਡੇ ਤਾਂ ਮੀਡੀਆ ਦਾ ਇੰਨਾ ਕੁ ਬੁਰਾ ਹਾਲ ਹੈ ਦੋਹਾਂ ਪਾਸਿਆਂ ਦੇ ਮੀਡੀਆ ਦਾ ਕਿ ਵੀ ਬਸ ਜਿੰਨਾ ਬੰਦਾ ਝੂਠ ਬੋਲ ਲਵੇ ਨਾ, ਜਿੱਦਾਂ ਉਹ ਕੋਈ ਕਹਿੰਦੇ ਹੁੰਦੇ ਵੀ ਜਿੰਨਾ ਬੰਦਾ ਝੂਠ ਬੋਲ ਲਵੇ ਓਨਾ ਬੁਰਾ ਹਾਲ ਹੈ ਇਹਨਾਂ ਦਾ। ਬਈ ਇੰਨੀਆਂ ਇਸ ਲੈਵਲ ਤੱਕ ਦੀਆਂ ਖਬਰਾਂ, ਇੱਕ ਪ੍ਰੋਪੇਗੈਂਡਾ ਹੁੰਦਾ ਵਾਰਸ ਦੇ ਵਿੱਚ, ਜੰਗਾਂ ਯੁੱਧਾਂ ਦੇ ਵਿੱਚ ਹੁੰਦਾ। ਅਸੀਂ ਯੂਕਰੇਨ ਰਸ਼ੀਆ War ਦੇ ਵਿੱਚ ਵੀ ਦੇਖਦੇ ਹਾਂ ਕਿ ਰਸ਼ੀਆ ਕੋਈ ਵੀ ਗੱਲ ਕਹਿੰਦਾ, ਯੂਕਰੇਨ ਵਾਲੇ ਡਿਨਾਈ ਕਰ ਦਿੰਦੇ ਨੇ, ਯੂਕਰੇਨ ਵਾਲੇ ਗੱਲ ਕਰਦੇ ਨੇ, ਰਸ਼ੀਆ ਵਾਲੇ ਡਿਨਾਈ ਕਰਦੇ ਨੇ, ਆਮ ਤੌਰ ਤੇ ਚੱਲਦਾ। ਤਾਂ ਹੀ ਜਦੋਂ ਆਪਾਂ ਇਹ ਇਸ ਸਾਰੀ ਪਿਛਲੇ ਕੁਝ ਕੁ ਦਿਨਾਂ ਦੇ ਵਿੱਚ ਇਸ ਗੱਲਬਾਤ ਦੀ ਸ਼ੁਰੂਆਤ ਕੀਤੀ ਸੀ, ਉਸੇ ਦਿਨ ਕਿਹਾ ਸੀਗਾ ਕਿ ਇਦਾਂ ਦੇ ਜਦੋਂ ਸਥਿਤੀਆਂ ਹੁੰਦੀਆਂ, ਸਭ ਤੋਂ ਪਹਿਲੀ ਜਿਹੜੀ ਕੈਜੁਅਲਿਟੀ ਹੁੰਦੀ ਆ ਉਹ ਕਿਹਾ ਜਾਂਦਾ ਕਿ ਸੱਚ ਦੀ ਹੁੰਦੀ ਆ। ਸੋ ਇਸ ਸਮੇਂ ਬਹੁਤ ਸਾਰੀਆਂ ਖਬਰਾਂ ਨੇ ਕਿ ਕਿਹਨੇ ਕੀ ਕੀਤਾ, ਕਿੱਥੇ ਕੀਤਾ, ਪਰ ਇਹਨੂੰ ਤੁਸੀਂ ਬਹੁਤ ਜ਼ਿਆਦਾ ਜਿਹੜਾ ਅੰਤਰਰਾਸ਼ਟਰੀ ਮੀਡੀਆ ਹੈ ਉਹਦੇ ਹਵਾਲੇ ਨਾਲ ਕੁਝ ਕੁ ਜਿਹੜੀਆਂ ਚੀਜ਼ਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਿਹਾ ਵੀ ਅੰਤਰਰਾਸ਼ਟਰੀ ਮੀਡੀਆ ਕੀ ਰਿਪੋਰਟ ਕਰ ਰਿਹਾ, ਪਰ ਮੋਸਟਲੀ ਅੰਤਰਰਾਸ਼ਟਰੀ ਮੀਡੀਆ ਨੇ ਵੀ ਉਹੀ ਰਿਪੋਰਟ ਕਰਨਾ ਜਿਹੜਾ ਭਾਰਤ ਦੇ ਵੱਲੋਂ ਅਫੀਸ਼ੀਅਲ ਬਿਆਨ ਜਾਰੀ ਕੀਤਾ ਜਾਵੇਗਾ ਜਾਂ ਪਾਕਿਸਤਾਨ ਦੇ ਵੱਲੋਂ ਅਫੀਸ਼ੀਅਲ ਬਿਆਨ ਜਾਰੀ ਕੀਤਾ ਜਾਵੇਗਾ। ਭਾਰਤ ਅਤੇ ਪਾਕਿਸਤਾਨ ਦੇ ਤੜਕਸਾਰ ਪੰਜ ਸਾਢੇ ਪੰਜ ਦੇ ਵਜੇ ਪਾਕਿਸਤਾਨ ਦੇ ਵੱਲੋਂ ਕਿਹਾ ਜਾਂਦਾ ਕਿ ਪਾਕਿਸਤਾਨ ਦੇ ਮੀਡੀਆ ਦੇ ਵਿੱਚ ਏ ਆਰ ਵਾਈ ਨਿਊਜ਼ ਰਿਪੋਰਟ ਕਰਦਾ ਕਿ Operation bunyanalmarsous ਜਿਹੜਾ ਉਹ ਪਾਕਿਸਤਾਨ ਨੇ ਲਾਂਚ ਕਰ ਦਿੱਤਾ ਭਾਰਤ ਦੇ Operation Sindoor ਦੇ ਜਵਾਬ ਦੇ ਵਿੱਚ। ਇਹਦੇ ਵਿੱਚ ਪਾਕਿਸਤਾਨ ਕਹਿੰਦਾ ਕਿ ਉਹਨੇ ਕਈ ਜਗ੍ਹਾਵਾਂ ਤੇ ਭਾਰਤ ਦੇ ਵਿੱਚ ਤਬਾਹੀ ਕੀਤੀ ਆ। ਬਿਆਸ ਦੇ ਵਿੱਚ ਉਹ ਕਹਿੰਦਾ ਵੀ ਇੱਕ ਜਿਹੜਾ ਆਪਣੀਆਂ ਬ੍ਰਹਮੋਸ ਭਾਰਤ ਦੀਆਂ ਮਿਸਾਈਲਾਂ ਦਾ ਜਿਹੜਾ ਡੀਪੂ ਆ ਜਾਂ ਜਿੱਥੇ ਉਹ ਰੱਖੀਆਂ ਜਾਂਦੀਆਂ ਵੀ ਉਹਨੂੰ ਅਸੀਂ ਤਬਾਹ ਕਰ ਦਿੱਤਾ। ਫਿਰ ਉਹ ਕਹਿੰਦਾ ਊਧਮਪੁਰ ਦਾ ਏਅਰਬੇਸ ਅਸੀਂ ਤਬਾਹ ਕਰ ਦਿੱਤਾ, ਸਿਰਸਾ ਦਾ ਕਰ ਦਿੱਤਾ ਬਾਅਦ ਵਿੱਚ, ਤੇ ਇਦਾਂ ਉਹਨੇ ਤਿੰਨ ਚਾਰ ਜਗ੍ਹਾਵਾਂ ਤੇ ਕਿਹਾ। India ਦਾ ਇਹ ਕਹਿਣਾ ਕਿ ਇਸ ਪਾਕਿਸਤਾਨ ਨੇ ਸਾਡੇ ਉੱਤੇ ਮਿਸਾਈਲਾਂ ਜ਼ਰੂਰ ਦਾਗੀਆਂ, ਪਰ ਮਾੜਾ ਮੋਟਾ ਛੁੱਟ-ਪੁੱਟ ਨੁਕਸਾਨ ਤੋਂ ਜ਼ਿਆਦਾ ਪਾਕਿਸਤਾਨ ਹੋਰ ਕੁਝ ਨਹੀਂ ਕਰ ਸਕਿਆ। ਸਾਡਾ ਜਿਹੜਾ Air ਡਿਫੈਂਸ ਸਿਸਟਮ ਸੀਗਾ, ਉਹਨੇ ਸਾਰੀਆਂ ਨੂੰ ਕੰਟਰੋਲ ਕਰ ਲਿਆ ਤੇ ਉਹਨੂੰ ਨਸ਼ਟ ਕਰ ਦਿੱਤਾ ਉਹਨਾਂ ਮਿਸਾਈਲਾਂ ਨੂੰ। ਵੀ ਦਾਗੀਆਂ ਜ਼ਰੂਰ ਹੈ, ਇਹ ਤਾਂ India ਵੀ ਜਿਹੜਾ ਮੰਨਦਾ, ਭਾਰਤ ਦੇ ਵੱਲੋਂ ਵੀ ਇਹ ਕਿਹਾ ਗਿਆ ਕਿ ਪਾਕਿਸਤਾਨ ਨੇ ਸਾਡੇ ਉੱਤੇ ਮਿਸਾਈਲਾਂ ਦੇ ਨਾਲ ਹਮਲਾ ਕੀਤਾ। ਉਸ ਤੋਂ ਬਾਅਦ ਜਿਹੜਾ ਪਾਕਿਸਤਾਨ ਕਹਿੰਦਾ ਕਿ ਸਾਡੇ ਉੱਤੇ India ਨੇ ਦੁਬਾਰਾ Attack ਕੀਤਾ, ਤੇ ਉਦੋਂ ਉਧਰੋਂ ਪਾਕਿਸਤਾਨ ਇਹ ਕਹਿ ਰਿਹਾ ਕਿ ਭਾਰਤ ਦੇ ਵੱਲੋਂ ਜਿਹੜਾ ਹਮਲਾ ਕੀਤਾ ਗਿਆ ਅਸੀਂ ਉਹਨੂੰ ਨਾਕਾਮਯਾਬ ਬਣਾ ਦਿੱਤਾ, ਤੇ ਭਾਰਤ ਦਾ ਇਹ ਕਹਿਣਾ ਕਿ ਅਸੀਂ ਪਾਕਿਸਤਾਨ ਦੇ ਕਈ ਏਅਰਬੇਸ ਜਿਹੜੇ ਆ ਉਡਾ ਦਿੱਤੇ ਆ। ਇੱਕ ਨੂਰ Khan ਬੇਸ ਜਿਹੜਾ ਸਪੈਸ਼ਲੀ ਰਾਵਲਪਿੰਡੀ ਦੇ ਅੰਦਰ ਆ, ਉਹਨੂੰ ਉਡਾਉਣ ਦੀ ਗੱਲ ਭਾਰਤ ਦੇ ਵਿੱਚ ਚੱਲ ਰਹੀ ਆ, ਤੇ ਪਾਕਿਸਤਾਨ ਦਾ ਇਹ ਕਹਿਣਾ ਕਿ ਉੱਥੇ ਇੱਕ ਕਾਰ ਖੜੀ ਸੀ, ਉਹਨੂੰ ਨੁਕਸਾਨ ਹੋਇਆ, ਹੋਰ ਨੂਰ Khan ਬੇਸ ਦੇ ਵਿੱਚ ਕੁਝ ਨਹੀਂ ਹੋਇਆ। ਇਹ ਆਬਵੀਅਸਲੀ ਹੁਣ ਇੱਕ ਦੂਸਰੇ ਕਹਿ ਲਓ ਕਿ ਤੁਸੀਂ ਸਿਰਫ ਮੈਂ ਉਹ ਗੱਲਾਂ ਕਹਿ ਰਿਹਾ ਜਿਹੜੇ ਕਿ ਬਿਆਨ ਅਫੀਸ਼ੀਅਲ ਦਿੱਤੇ ਜਾ ਰਹੇ ਨੇ। ਮੌਕੇ ਤੇ ਕੀ ਸਿਚੁਏਸ਼ਨ ਆ ਉਹ ਬਹੁਤ ਜ਼ਿਆਦਾ ਤੁਸੀਂ ਇਸ ਸਮੇਂ ਬਹੁਤ ਸ਼ੋਰਟੀ ਦੇ ਨਾਲ ਨਹੀਂ ਕਹਿ ਸਕਦੇ। ਅੰਤਰਰਾਸ਼ਟਰੀ ਮੀਡੀਆ ਵੀ, ਜਿਵੇਂ ਮੈਂ ਤੁਹਾਨੂੰ ਕਿਹਾ ਕਿ ਭਾਰਤ ਤੇ ਪਾਕਿਸਤਾਨ ਦੀ ਸਰਕਾਰ ਨੂੰ ਹੀ ਕੋਟ ਕਰ ਰਿਹਾ, ਤੇ ਹਾਲਾਂਕਿ ਜਿੱਦਾਂ ਪਾਕਿਸਤਾਨ ਵੀ ਜਿਹੜੇ ਜਿਸ ਹਿਸਾਬ ਨਾਲ ਕਹਿ ਰਿਹਾ ਕਿ ਬਹੁਤ ਸਾਰਾ ਨੁਕਸਾਨ, ਕਿਉਂਕਿ ਇਹ ਤਾਂ ਹੁਣ ਉਹ ਪੰਜਾਬ ਦੇ ਵਿੱਚ ਕਲੇਮ ਕਰ ਰਿਹਾ, ਤੇ ਜੇਕਰ ਪੰਜਾਬ ਦੇ ਵਿੱਚ ਇਸ ਲੈਵਲ ਦਾ ਨੁਕਸਾਨ ਹੋਇਆ ਹੋਵੇ ਤਾਂ ਮੈਨੂੰ ਲੱਗਦਾ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਟਾਈਮ ਤੇ ਬਹੁਤ ਜ਼ਿਆਦਾ ਚੀਜ਼ਾਂ ਤਾਂ ਨਹੀਂ ਲੁਕ ਸਕਦੀਆਂ। ਪਰ ਖੈਰ ਇਹ ਹੁਣ ਇਹ ਜੀ ਇੱਕ ਜਿਹੜੀ ਯੁੱਧ ਹੈ, ਇੱਕ ਜੰਗ ਆ ਜਿਹੜਾ ਉਹ ਜਿੱਥੇ ਮੈਦਾਨ ਦੇ ਵਿੱਚ ਲੜਿਆ ਜਾ ਰਿਹਾ, ਉੱਥੇ ਹੀ ਇਹ ਹੁਣ ਇੱਕ ਮੀਡੀਆ ਦੇ ਵਿੱਚ ਇੱਕ ਨੈਰੇਟਿਵ ਬਣਾਉਣ ਦੀ ਵੀ ਜਿਹੜੀ ਗੱਲ ਆ ਉਹ ਚੱਲ ਰਹੀ ਆ। ਸੋ ਹੁਣੇ ਹੀ ਕੁਝ ਸਮਾਂ ਪਹਿਲਾਂ ਇਹ ਵੀ ਰਿਪੋਰਟਾਂ ਆਈਆਂ ਕਿ ਪਾਕਿਸਤਾਨ ਦੇ ਅੰਦਰ ਜਿਹੜੀ ਉਹਨਾਂ ਦੀ ਨਿਊਕਲੀਅਰ ਕਮੇਟੀ ਆ, ਜਿਹੜੇ ਮੇਨ ਮੇਨ ਉਹਨਾਂ ਦੇ ਲੋਕ ਆ ਸਿਵਲ ਤੇ ਮਿਲਟਰੀ ਦੇ, ਉਹਨਾਂ ਦੀ ਮੁਲਾਕਾਤ ਹੋਣ ਜਾ ਰਹੀ ਆ। ਪਰ ਚੰਗੀ ਗੱਲ ਇਹ ਆ ਕਿ ਖਵਾਜਾ ਆਸਿਫ ਜਿਹੜੇ ਉੱਥੇ ਦੇ ਮਿਨਿਸਟਰ ਨੇ, ਡਿਫੈਂਸ ਮਿਨਿਸਟਰ ਨੇ ਪਾਕਿਸਤਾਨ ਦੇ, ਉਹਨਾਂ ਨੇ ਕਿਹਾ ਕਿ ਹਜੇ ਨਿਊਕਲੀਅਰ ਆਪਸ਼ਨ ਜਿਹੜੀ ਆ ਉਹ ਨਹੀਂ, ਅਸੀਂ ਉਹਦੇ ਵੱਲੋਂ ਨਹੀਂ ਦੇਖ ਰਹੇ, ਨਾ ਹੀ ਕੋਈ ਇਦਾਂ ਦੀ ਮੀਟਿੰਗ ਸਾਡੀ ਹੋਣ ਉਹ ਜਾ ਰਹੀ ਆ। ਅਦਰਵਾਈਜ਼ ਪਹਿਲਾਂ ਇਹ ਲਗਾਤਾਰ ਖਬਰਾਂ ਚੱਲਦੀਆਂ ਰਹੀਆਂ। ਰੋਇਟਰ ਨਿਊਜ਼ ਦੀ ਜਿਹੜੀ ਰਿਪੋਰਟ ਆ ਉਹਦੇ ਮੁਤਾਬਕ ਜਿਹੜਾ ਇਹ ਇਹਨਾਂ ਨੇ ਕੁਝ ਕੁ ਜਗ੍ਹਾਵਾਂ ਤੇ ਜਿਹੜਾ ਪਾਕਿਸਤਾਨ ਨੇ ਕੀਤਾ ਦਾਅਵਾ, ਉਹਦੇ ਵਿੱਚ India ਨੇ ਵੀ ਮੰਨਿਆ ਕਿ ਲਿਮਿਟਡ ਡੈਮੇਜ, ਕੁਝ ਕੁ ਜਿਹੜਾ ਕੁਝ ਥਾਵਾਂ ਤੇ ਨੁਕਸਾਨ ਹੋਇਆ। ਰੋਇਟਰ ਨਿਊਜ਼ ਰਿਪੋਰਟ ਦੇ ਮੁਤਾਬਕ, ਆਪਣੀ ਬਹੁਤ ਵੱਡੀ ਨਿਊਜ਼ ਏਜੰਸੀ ਆ ਰੋਇਟਰ ਨਿਊਜ਼, ਉਹਨਾਂ ਨੇ ਕਿਹਾ ਕਿ India ਦਾ ਇਹ ਮੰਨਣਾ ਆ ਜਾਂ India ਦਾ ਇਹ ਕਹਿਣਾ ਕਿ ਜਿਹੜੇ ਊਧਮਪੁਰ, ਪਠਾਨਕੋਟ, ਆਦਮਪੁਰ ਅਤੇ ਭੁੱਜ ਏਰੀਆਜ਼ ਦੇ ਵਿੱਚ ਕੁਝ ਕੁ ਜਗ੍ਹਾਵਾਂ ਤੇ ਥੋੜ੍ਹਾ ਬੜਾ ਨੁਕਸਾਨ ਜ਼ਰੂਰ ਹੋਇਆ, ਕਿਉਂਕਿ ਆਬਵੀਅਸਲੀ ਜਦੋਂ ਤੁਹਾਡੇ ਤੇ ਕੋਈ ਮਿਸਾਈਲ ਦਾਗਦੇ ਆ, ਤੁਸੀਂ ਉਹਨੂੰ ਰੋਕਣ ਦੇ ਲਈ ਵੀ ਜਦੋਂ ਤੁਹਾਡਾ Air ਡਿਫੈਂਸ ਸਿਸਟਮ ਐਕਟੀਵੇਟ ਹੋਵੇਗਾ ਤਾਂ ਥੋੜ੍ਹਾ ਬਾਹਲਾ ਮਲਬਾ ਤਾਂ ਇੱਧਰ ਉੱਧਰ ਆਉਂਦਾ ਹੀ ਆ ਉਹ। ਐਂਡ ਪੰਜਾਬ ਦੇ ਵਿੱਚ ਇਹ ਤੁਸੀਂ ਜ਼ਰੂਰ ਕਹਿ ਸਕਦੇ ਆ ਜੀ ਕਿ ਪੰਜਾਬ ਇਸ ਸਮੇਂ ਬਿਲਕੁਲ ਜਿਹੜਾ ਇਸ ਹਮਲੇ ਦੀ ਯੱਦ ਦੇ ਵਿੱਚ ਆ ਚੁੱਕਾ ਕਿ ਬੜੇ ਹੁਣੇ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸੁਣ ਕੇ ਹਟਿਆ, ਵੈਸੇ ਉਹਨਾਂ ਨੇ ਚੰਗੀਆਂ ਗੱਲਾਂ ਹੀ ਕਹੀਆਂ। ਉਹਨਾਂ ਨੇ ਕਿਹਾ ਕਿ ਸਾਰੇ ਜਣੇ ਕਾਮ ਰਹਿਣ ਤੇ ਚੰਗੀ ਗੱਲ ਕੀਤੀ ਆ ਮਾਨ ਸਾਹਿਬ ਨੇ, ਕੋਈ ਬਹੁਤ ਜ਼ਿਆਦਾ ਉਤੇਜਿਤ ਭਾਸ਼ਣ ਨਹੀਂ ਦਿੱਤਾ ਜਿੱਦਾਂ ਕਿ ਆਮ ਤੌਰ ਤੇ ਬੀਜੇਪੀ ਦੇ ਮੁੱਖ ਮੰਤਰੀ, ਬੀਜੇਪੀ ਦੇ ਲੀਡਰ ਕਰ ਰਹੇ ਨੇ।
ਅੱਛਾ, ਇਹਦੇ ਤੇ ਆਪਾਂ ਆਉਂਦੇ ਆ ਜੀ ਕਿ ਭਾਰਤ ਦੇ ਮੀਡੀਆ ਨੇ ਖਾਸ ਕਰਕੇ ਤੇ ਉਸ ਤੋਂ ਬਾਅਦ ਪਾਕਿਸਤਾਨ ਦੇ ਮੀਡੀਆ ਨੇ ਜੇ ਇਸ ਲੈਵਲ ਦਾ ਡਿਸਇਨਫੋਰਮੇਸ਼ਨ, ਗਲਤ ਜਾਣਕਾਰੀਆਂ ਜਿਹੜੀਆਂ ਫੈਲਾਈਆਂ ਆ, ਉਹਦੇ ਚੱਲਦਿਆਂ ਇਹਨੂੰ ਹੁਣ ਤਕਰੀਬਨ ਹਰ ਪਾਸਿਓਂ ਇਹਦੀ ਨਿੰਦਾ ਵੀ ਹੋ ਰਹੀ ਆ। ਖੁਦ ਮਾਨ ਸਾਹਿਬ ਨੇ ਵੀ ਕਿਹਾ ਹੁਣੇ ਕਿ ਯਾਰ ਬੱਸ ਕਰ ਦਿਓ, ਕਿ ਉਹ ਇੱਕ ਪੱਤਰਕਾਰ ਨੇ ਕਿਹਾ, ਕਹਿੰਦਾ ਸੋਸ਼ਲ ਮੀਡੀਆ ਦੇ ਉੱਤੇ ਝੂਠ, ਉਹ ਕਹਿੰਦਾ ਜਾਣ ਦਿਓ ਯਾਰ, ਸੋਸ਼ਲ ਮੀਡੀਆ ਤੇ ਕਿੱਥੇ, ਸੋਸ਼ਲ ਮੀਡੀਆ ਦੇ ਨਾਲੋਂ ਜ਼ਿਆਦਾ ਤਾਂ ਮੇਨ ਸਟ੍ਰੀਮ ਮੀਡੀਆ ਜਿਹੜਾ ਉਹ ਝੂਠ ਫੈਲਾ ਰਿਹਾ। ਤੇ ਇਦਾਂ ਇਦਾਂ ਦੀਆਂ ਗੱਲਾਂ ਮੈਂ ਇੱਥੇ ਏ ਫੋਰ ਸ਼ੀਟ ਪੂਰੀ ਭਰ ਕੇ ਰੱਖੀ ਹੋਈ ਸੀ, ਮੈਂ ਪਹਿਲਾਂ ਤੁਹਾਡੇ ਨਾਲ ਉਹ ਸਾਂਝੀ ਕਰਨੀ ਸੀ, ਪਰ ਕਿਉਂਕਿ ਪਾਕਿਸਤਾਨ ਨੇ ਇਹ ਜਿਹੜਾ Operation ਲਾਂਚ ਕਰ ਦਿੱਤਾ, ਇਸ ਕਰਕੇ ਜਿਹੜਾ ਇਹ ਮੈਂ ਤੁਹਾਡੇ ਨਾਲ ਜਿਹੜੀ ਆ ਇਸ ਸਮੇਂ ਦੀ ਅਪਡੇਟ ਸਾਂਝੀ ਕੀਤੀ ਆ। ਅਗਲੀ ਵੀਡੀਓ ਦੇ ਵਿੱਚ ਮੈਂ ਇਹ ਸਾਰੇ ਜਿਹੜਾ ਭਾਰਤ ਦਾ ਤੇ ਪਾਕਿਸਤਾਨ ਦਾ ਮੀਡੀਆ ਇਸ ਸਮੇਂ ਕੀ ਕੀ ਕਹਿ ਰਿਹਾ, ਕਿ ਇਸ ਲੈਵਲ ਤੱਕ ਜਾ ਕੇ ਉਹ ਡਿਸਇਨਫੋਰਮੇਸ਼ਨ ਇਹ ਸਾਰੀ ਚੱਲ ਰਹੀ ਆ, ਇਹ ਤੁਹਾਡੇ ਤੱਕ ਪਹੁੰਚਾਉਂਦੇ ਆ। ਇਸੇ ਕਰਕੇ ਜਿਹੜੀਆਂ ਸਹੀ ਜਾਣਕਾਰੀਆਂ, ਜਿਹੜੇ ਸਾਡੇ ਵਰਗੇ ਇੰਡੀਪੈਂਡੈਂਟਲੀ ਲੋਕ ਕੰਮ ਕਰਦੇ ਆ, ਉਹਨਾਂ ਦੇ ਨਾਲ ਜ਼ਰੂਰ ਜੁੜੋ ਤਾਂ ਕਿ ਤੁਹਾਡੇ ਤੱਕ ਸਹੀ ਜਾਣਕਾਰੀਆਂ ਪਹੁੰਚ ਸਕਣ। ਤੇ ਇਹ ਇਹ ਬਹੁਤ ਜ਼ਰੂਰੀ ਹੁੰਦਾ ਕਿਉਂਕਿ ਅਦਰਵਾਈਜ਼ ਪੈਨਿਕ ਫੈਲਦਾ। ਜਿਵੇਂ ਮਾਨ ਸਾਹਿਬ ਨੇ ਵੀ ਕਿਹਾ ਕਿ India ਦੇ ਇੱਕ ਇੱਕ ਇਹ ਪ੍ਰੋਪੇਗੈਂਡਾ ਇੱਕ ਹੋਰ ਚੀਜ਼ ਹੁੰਦੀ ਆ ਜਿਹੜਾ ਤੁਸੀਂ ਆਮ ਤੌਰ ਤੇ ਵਾਰਸ ਦੇ ਵਿੱਚ ਹੁੰਦਾ, ਦੁਸ਼ਮਣ ਨੂੰ ਜਿਹੜਾ ਥੋੜਾ ਜਿਹਾ ਗੈਰ ਉਤਸ਼ਾਹਿਤ, ਘੱਟ ਉਤਸ਼ਾਹਿਤ ਕਰਨ ਦੇ ਲਈ, ਆਪਣੀਆਂ ਫੌਜਾਂ ਨੂੰ ਹੋਰ ਉਤਸ਼ਾਹ ਦੇ ਵਿੱਚ ਲੈ ਕੇ ਆਉਣ ਦੇ ਲਈ। ਪਰ ਆਹ ਚੀਜ਼ਾਂ ਜਿਹੜੀਆਂ ਭਾਰਤ ਦੇ ਮੀਡੀਆ ਦੇ ਵਿੱਚ ਹੋ ਰਹੀਆਂ ਨੇ ਜਾਂ ਪਾਕਿਸਤਾਨ ਦੇ ਮੀਡੀਆ ਦੇ ਵਿੱਚ ਹੋ ਰਹੀਆਂ ਨੇ, ਇਹ ਲੋਕ ਲੋਕਾਂ ਦੇ ਵਿੱਚ ਖੌਫ ਫੈਲਾ ਰਹੀਆਂ ਨੇ। ਲੋਕੀ ਪੈਟਰੋਲ ਪੰਪਾਂ ਤੇ, ਇਹੀ ਹਾਲ ਪਾਕਿਸਤਾਨ ਦੇ ਵਿੱਚ, ਇਹੀ ਹਾਲ India ਦੇ ਵਿੱਚ ਹੈ, ਲੋਕਾਂ ਨੂੰ ਲੱਗਦਾ ਵੀ ਪਤਾ ਨਹੀਂ ਕਿੰਨੇ ਕੁ ਬੁਰੇ ਹਾਲਾਤ ਹੋ ਜਾਣੇ ਆ। ਸੋ ਇਹ ਇੱਕ ਤੇ ਅੱਛਾ, ਜਿਹੜੀ ਸ਼ੁਰੂਆਤ ਦੇ ਵਿੱਚ ਮੈਂ ਗੱਲ ਕਹੀ ਆ, ਇਹ ਆਪਾਂ ਗੱਲ ਕਰਦੇ ਹਾਂ ਅਗਲੀ ਵੀਡੀਓ ਦੇ ਵਿੱਚ, ਪਰ ਜਿਹੜੀ ਮੈਂ ਸ਼ੁਰੂਆਤ ਦੇ ਵਿੱਚ ਗੱਲ ਕਹੀ ਆ ਕਿ ਹੁਣ ਕੁਝ ਕੁ ਉਮੀਦ ਹੈਗੀ ਆ ਕਿ ਇਹ ਜਿਹੜਾ ਇੱਥੇ ਸਥਿਤੀਆਂ ਖੜੀਆਂ ਹੋ ਜਾਣ, ਇਦੂ ਗਾਂਹ ਨਾ ਜਾਣ, ਇਹਦੇ ਲਈ ਅੱਜ ਦੀ ਜਿਹੜੀ ਰਾਤ ਆ ਬਹੁਤ ਜ਼ਿਆਦਾ ਅਹਿਮ ਆ, ਬਹੁਤ ਜ਼ਿਆਦਾ ਅਹਿਮ ਆ, ਕਿਉਂਕਿ ਜਿਹੜਾ ਲਗਾਤਾਰ ਆਪਾਂ ਪਿਛਲੀਆਂ ਦੋ ਚਾਰ ਰਾਤਾਂ ਦੇ ਵਿੱਚ ਇਦਾਂ ਦੀਆਂ ਸਥਿਤੀਆਂ ਬਣਦੀਆਂ ਦੇਖ ਰਹੇ ਆ। ਕਿਉਂਕਿ ਜਦੋਂ Operation Sindoor ਭਾਰਤ ਨੇ ਲਾਂਚ ਕੀਤਾ, ਪਾਕਿਸਤਾਨ ਨੇ ਕਿਹਾ ਕਿ ਹਜੇ ਅਸੀਂ ਇਹਦਾ ਜਵਾਬ ਦੇਣਾ ਸੀ, ਇਹਦਾ ਜਵਾਬ ਦੇਣ ਦੇ ਹੱਕ ਵਿੱਚ ਜਾਣਦੇ ਆ। ਅੱਛਾ, ਇਹ ਵੀ ਗੱਲ ਪੱਕੀ ਆ ਕਿ ਜੇਕਰ ਪਾਕਿਸਤਾਨ ਜਵਾਬ ਨਾ ਦਿੰਦਾ ਤੇ ਪਾਕਿਸਤਾਨ ਦੀ ਮਿਲਟਰੀ ਐਸਟੈਬਲਿਸ਼ਮੈਂਟ, ਜਿਹਨੇ ਕਿ ਸਾਰੇ ਪਾਕਿਸਤਾਨ ਨੂੰ ਡੰਡੇ ਨਾਲ ਚਲਾਇਆ ਹੋਇਆ, ਉੱਥੇ ਦੇ ਸਿਆਸੀ ਹਕੂਮਤ ਨੂੰ ਤਾਂ ਕੁਝ ਮੰਨਦੇ ਨਹੀਂ ਉਹ, ਨਾ ਉਹ ਚੱਲਣ ਦਿੰਦੇ ਆ, ਤੇ ਉਹਨੂੰ ਕਾਹਤੇ ਡੰਡੇ ਨਾਲ ਦਬਾਇਆ ਹੋਇਆ ਕਿ ਦੇਖੋ ਅਸੀਂ ਬਹੁਤ ਤਗੜੇ ਆ, ਅਸੀਂ ਪਾਕਿਸਤਾਨ ਨੂੰ ਸੇਫ ਰੱਖਿਆ ਹੋਇਆ। ਤੁਹਾਨੂੰ ਯਾਦ ਹੋਣਾ ਲੰਗ ਇੱਕ ਵਾਰ ਨਾ, ਆਹ ਬਹੁਤ ਕੁਝ ਕੁ ਮਹੀਨਿਆਂ ਦੀ ਗੱਲ ਆ, ਈਰਾਨ ਦੇ ਵੱਲੋਂ ਪਾਕਿਸਤਾਨ ਦੇ ਅੰਦਰ ਮਿਜ਼ਾਈਲਾਂ ਦਾਗੀਆਂ ਗਈਆਂ। ਇਸੇ ਤਰੀਕੇ ਨਾਲ ਕਹਿ ਲਓ ਕਿ ਜਿਹੜਾ Hamla ਕੀਤਾ ਗਿਆ, ਈਰਾਨ ਦੇ ਵਿੱਚੋਂ ਪਾਕਿਸਤਾਨ ਦੇ ਇੱਕ ਏਰੀਏ ਦੇ ਵਿੱਚ ਮਿਜ਼ਾਈਲਾਂ ਦਾਗੀਆਂ ਗਈਆਂ। ਉਹ ਈਰਾਨ ਤੇ ਪਾਕਿਸਤਾਨ ਦੀ ਤਾਂ ਚੰਗੀ ਦੋਸਤੀ ਆ ਵੈਸੇ, ਪਰ ਜਿਹੜਾ ਪਾਕਿਸਤਾਨ ਨੇ ਉਹਦਾ ਜਵਾਬ ਦਿੱਤਾ ਫੇਰ ਵੀ ਈਰਾਨ ਨੇ ਕੋਈ ਬਹੁਤ ਜ਼ਿਆਦਾ ਬਿਆਨਬਾਜ਼ੀ ਨਹੀਂ ਉਹਦੇ ਤੇ ਕੀਤੀ। ਕਈ ਪਾਕਿਸਤਾਨ ਦੇ ਉਸ ਸਮੇਂ ਮੈਂ ਬੁਲਾਰਿਆਂ ਨੂੰ ਸੁਣਿਆ, ਉਹਨਾਂ ਨੇ ਕਿਹਾ ਜੀ ਇਹਦਾ ਕਰ ਲਵਾਂਗੇ ਅਸੀਂ, ਇਹ ਹੋ ਸਕਦਾ ਈਰਾਨ ਦੇ ਵਿੱਚੋਂ ਕਿਸੇ ਉਹਨਾਂ ਦੇ ਕੋਈ ਇਦਾਂ ਦਾ ਗਲਤ ਅਨਸਰ ਹੋਵੇ, ਕੋਈ ਮੋਲ ਹੋਵੇ ਉਹਨਾਂ ਦੀਆਂ ਏਜੰਸੀਆਂ ਦੇ ਵਿੱਚ, ਜੇ ਇਹਨੇ ਇਦਾਂ ਦਾ ਕੋਈ ਕਾਰਾ ਕਰਵਾ ਦਿੱਤਾ ਪਾਕਿਸਤਾਨ ਦੇ ਖਿਲਾਫ, ਨਹੀਂ ਤਾਂ ਈਰਾਨ ਤੇ ਪਾਕਿਸਤਾਨ ਦੀ ਬਹੁਤ ਜ਼ਿਆਦਾ ਦੋਸਤੀ ਆ। ਬਟ ਸਟਿਲ ਇਹਦੇ ਬਾਵਜੂਦ ਪਾਕਿਸਤਾਨ ਨੇ ਈਰਾਨ ਦੇ ਅੰਦਰ ਹਮਲੇ ਕੀਤੇ ਤੇ ਉਹਦਾ ਜਵਾਬ ਫਿਰ ਈਰਾਨ ਨੇ ਨਹੀਂ ਦਿੱਤਾ, ਕਿਉਂਕਿ ਜੇਕਰ ਪਾਕਿਸਤਾਨ ਜਵਾਬ ਨਾ ਦਿੰਦਾ ਫਿਰ ਲੋਕੀ ਸਵਾਲ ਕਰਦੇ ਨੇ ਨਾ, ਇੱਡੀ ਲੋਕੀ ਆਪਣਾ ਜਿਹੜਾ ਕਹਿੰਦੇ ਹੁੰਦੇ ਵੀ ਪੇਟ ਕਾਟ ਕਾਟ ਕਰ ਜਿਹੜਾ ਆਪਣਾ ਟੈਕਸ ਦਿੰਦੇ ਆ ਲੋਕੀ, ਉਹ ਤੁਹਾਡੀ ਮਿਲਟਰੀ ਨੂੰ ਪਾਲਦਾ। ਤੇ ਫਿਰ ਲੋਕੀ ਪੁੱਛਦੇ ਆ ਵੀ ਭਾਈ ਤੁਸੀਂ ਸਾਡਾ ਡਿਫੈਂਸ ਕੀ ਕਰਦੇ ਹੋ, ਦੂਜੇ ਮੁਲਕ ਦੇ ਡਰੋਨ ਤਾਂ ਲਾਹੌਰ ਤੱਕ ਆ ਗਏ। ਪਾਕਿਸਤਾਨੀ ਇਹਨਾਂ ਨੇ ਇਹ ਸਵਾਲ ਕਰਨਾ ਸ਼ੁਰੂ ਕਰ ਦਿੱਤਾ ਸੀ ਕਿ India ਇਦਾਂ ਸਾਡੇ ਅੰਦਰ, ਅੱਗੇ ਤਾਂ ਐਲ ਓ ਸੀ ਦੇ ਲਾਗੇ ਲਾਗੇ ਜਿਹੜਾ Kashmir ਆ, ਪੀ ਓ ਕੇ ਆ, ਜਾਂ ਉਹ ਇਹਨੂੰ ਆਜ਼ਾਦ Kashmir ਕਹਿੰਦੇ ਨੇ, ਆਪਾਂ ਇੱਧਰ ਜਿਹੜਾ ਪਾਕਿਸਤਾਨ ਓਕੂਪਾਈਡ Kashmir ਕਹੀਦਾ, ਤੇ ਉਹ ਪਾਕਿਸਤਾਨ ਦੇ ਵਿੱਚੋਂ ਸਵਾਲ ਹੋਣੇ ਸ਼ੁਰੂ ਹੋ ਗਏ ਸੀ ਕਿ ਹੁਣ ਤਾਂ ਪਾਕਿਸਤਾਨ ਦੇ ਜਿਹੜੇ ਸੈਟਲਡ ਏਰੀਆ ਲਾਹੌਰ ਤੱਕ ਜੇਕਰ ਇੰਡੀਅਨ ਡਰੋਨ ਆ ਗਏ ਤਾਂ ਫਿਰ ਤੁਸੀਂ ਜਵਾਬ ਇਹਦਾ ਕਦੋਂ ਦੇਣਾ। ਸੋ ਇਸ ਕਰਕੇ ਇਹ ਤਕਰੀਬਨ ਤੈਅ ਬਣ ਗਈ ਸੀਗਾ ਕਿ ਪਾਕਿਸਤਾਨ ਦੀ ਮਿਲਟਰੀ ਨੂੰ ਇਹਦਾ ਜਵਾਬ ਦੇਣਾ ਹੀ ਪੈਣਾ Operation Sindoor ਦਾ। ਇਹ ਜਿਹੜੇ ਡਰੋਨ ਵਗੈਰਾ ਆ ਰਹੇ ਸੀਗੇ ਇਹਨੂੰ ਕਿਉਂਕਿ ਉਹ ਕਬੂਲ ਹੀ ਨਹੀਂ ਸੀ ਕਰ ਰਹੇ, ਐਕਸੈਪਟ ਨਹੀਂ ਸੀ ਕਰਦੇ ਵੀ ਅਸੀਂ ਡਰੋਨ ਭੇਜੇ ਆ, ਸੋ ਇਸ ਕਰਕੇ ਤਾਂ ਤੈਅ ਸੀ ਕਿ ਉਹ ਉਹ ਖੁਦ ਹੀ ਨਹੀਂ ਮੰਨ ਰਹੇ ਕਿ ਅਸੀਂ ਇਹ ਹਮਲਾ ਕੀਤਾ, ਤੇ ਕਦੇ ਨਾ ਕਦੇ ਤਾਂ ਉਹਨਾਂ ਨੇ ਇਹਦਾ ਜਵਾਬ ਦੇਣਾ ਸੀ। ਸੋ ਬੀਤੀ ਰਾਤ ਜਿਹੜਾ ਇਹਨਾਂ ਨੇ Operation ਇਹ bunyanalmarsous ਜਿਹੜਾ ਲਾਂਚ ਕੀਤਾ, ਇਹਦੇ ਨਾਲ ਉਹਨਾਂ ਨੇ ਪਾਕਿਸਤਾਨ ਦਾ ਇਹ ਕਹਿਣਾ ਕਿ ਅਸੀਂ ਜਿਹੜਾ Operation Sindoor ਦਾ ਜਵਾਬ ਦੇ ਦਿੱਤਾ। ਉਹਨਾਂ ਦੇ ਇੱਕ ਹੁਣੇ ਇਨਫੋਰਮੇਸ਼ਨ ਮਿਨਿਸਟਰ ਨੂੰ ਵੀ ਮੈਂ ਸੁਣਿਆ ਕਿ ਹੁਣ India ਨੇ ਦੇਖਣਾ ਜੀ ਇੱਥੇ ਉਹ ਰੁਕ ਜਵੇ ਤਾਂ ਸਥਿਤੀਆਂ ਇੱਥੇ ਖੜੀਆਂ ਹੋ ਜਾਣਗੀਆਂ, ਤੇ ਜੇਕਰ ਹੁਣ ਇਸ ਤੋਂ ਬਾਅਦ ਕਾਰਵਾਈਆਂ ਨਹੀਂ ਹੁੰਦੀਆਂ ਤਾਂ ਕਹਿ ਲਓ ਕਿ ਹੁਣ ਇਹ ਬਰਾਬਰੀ ਤੇ ਆ। ਹੁਣ ਇਹ India ਵਾਲੇ ਜਿਹੜਾ ਕਹਿ ਸਕਦੇ ਕਿ ਅਸੀਂ ਇੰਨੇ ਦਹਿਸ਼ਤਗਰਦ ਮਾਰ ਦਿੱਤੇ, ਉਹ ਉਹ ਕਹਿ ਸਕਦੇ ਆ ਕਿ ਸਾਡੇ ਉੱਤੇ ਹਮਲਾ ਹੋਇਆ ਤਾਂ ਅਸੀਂ ਜਵਾਬ ਦੇ ਦਿੱਤਾ। ਪਰ ਜੇਕਰ ਇਦੋਂ ਵੀ ਹੁਣ ਅੱਜ ਰਾਤ ਨੂੰ ਕੁਝ ਹੁੰਦਾ, ਜਾਂ ਪਾਕਿਸਤਾਨ ਕੁਝ ਕਰਦਾ ਜਾਂ India ਕੁਝ ਕਰਦਾ, ਫਿਰ ਜਿਹੜੀ ਇਹ ਸਿਚੁਏਸ਼ਨ ਆ ਫਿਰ ਕਾਫੀ ਚਾਂਸਸ ਨੇ ਕਿ ਆਊਟ ਆਫ ਕੰਟਰੋਲ ਹੋਣ ਦੇ ਜਿਹੜੇ ਖਦਸ਼ਾਤ ਉਹ ਹੈਗੇ ਨੇ, ਕਿਉਂਕਿ ਇੱਕ ਦੂਸਰੇ ਦੇ ਮਿਲਟਰੀ ਟਾਰਗੇਟਸ ਦੇ ਉੱਤੇ ਹਮਲੇ ਤੋਂ ਬਾਅਦ ਪਾਕਿਸਤਾਨ ਦੇ ਵੱਲੋਂ ਵੀ ਇਹ ਧਮਕੀ ਆ ਕਿ ਅਸੀਂ ਇਹਨਾਂ ਦੇ ਜਿਹੜੇ ਇਕਨੋਮਿਕ ਟਾਰਗੇਟ ਜਿਹੜੇ Loc ਕੀਤੇ ਹੋਏ ਆ, ਤੇ India ਦੇ ਵੱਲੋਂ ਵੀ ਇਸੇ ਤਰੀਕੇ ਦੀਆਂ ਧਮਕੀਆਂ ਨੇ। ਤੇ ਇਹ ਇਸ ਕਰਕੇ ਚੰਗੀ ਗੱਲ ਇਹੀ ਆ ਕਿ ਅੱਜ ਦੀ ਰਾਤ ਜਿਹੜੀ ਆ ਸੁੱਖ ਚੈਨ ਦੇ ਨਾਲ, ਸ਼ਾਂਤੀ ਦੇ ਨਾਲ ਗੁਜ਼ਰ ਜਵੇ। ਸੋ ਖੈਰ ਆਪਾਂ ਲਗਾਤਾਰ ਅਪਡੇਟ ਲੈ ਕੇ ਤੁਹਾਡੇ ਨਾਲ ਜੁੜਦੇ ਰਵਾਂਗੇ। ਮੀਡੀਆ ਦਾ ਕਿੰਨਾ ਜ਼ਿਆਦਾ ਬੁਰਾ ਹਾਲ ਹੋ ਚੁੱਕਾ ਅਗਲੀ ਵੀਡੀਓ ਦੇ ਵਿੱਚ। ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।